ਬਹੁਤ ਮਹਾਨ ਲੀਡਰ, ਇੱਕ ਸਦੀ ਦਾ ਅੰਤ ਹੋ ਗਿਆ। ਬੰਦੇ ਤੋਂ ਵੱਡੇ ਸਨ ਸਿਆਸਤ ਦੇ ਹਵਾਲੇ ਨਾਲ ਵੀ, ਲੇਕਿਨ ਇਨਸਾਨ ਦੇ ਤੌਰ ਤੇ ਇਨਸਾਨੀਅਤ ਕੁੱਟ-ਕੁੱਟ ਕੇ ਭਰੀ ਸੀ। ਔਰ ਅਸੀਂ ਤਾਂ ਉਹਨਾਂ ਦੇ ਸਾਰੇ ਫਾਦਰਲੀ ਰਿਸਪੈਕਟ ਕਰਦੇ ਸੀ। ਉਹ ਬਹੁਤ ਤਕਲੀਫ ਦੇ ਆ ਉਹਨਾਂ ਦਾ ਜਾਣਾ, ਪਰ ਜੋ ਹੁਕਮ ਹੈ ਮਾਲਕ ਦਾ, ਜੋ ਹੁਕਮ।
ਮੁਲਾਕਾਤ ਕਦੇ ਹੋਈ, ਕੋਈ ਗੱਲਬਾਤ ਤਾਂ ਹੋਈ?
ਬਹੁਤ ਮੁਲਾਕਾਤਾਂ ਹੋਈਆਂ, ਗੱਲਬਾਤ ਵੀ ਹੋਈ। ਦਿੱਲੀ ਵੀ ਮੈਂ ਮਿਲਦਾ ਰਿਹਾ, ਦਿੱਲੀ ਵਾਲੇ ਘਰ ਵੀ। ਪਿੱਛੇ ਚੰਡੀਗੜ੍ਹ ਵੀ ਗਿਆ ਸੀ ਮੈਂ, ਚੰਡੀਗੜ੍ਹ ਨਵਾਂ ਘਰ ਜਿਹੜਾ ਬਣਿਆ ਕੁਝ ਮਹੀਨੇ ਪਹਿਲਾਂ। ਲੇਕਿਨ ਹੁਣ ਗੱਲ ਇਹ ਆ ਕਿ ਇਹ ਹੁਕਮ ਹੈ ਮਾਲਕ ਦਾ, ਵਾਹਿਗੁਰੂ ਦਾ ਹੁਕਮ ਹੈ।
ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਹੰਸ ਜੀ ਕਦੀ ਗੱਲਬਾਤ ਆਪਸ ਵਿੱਚ?
ਹਾਂਜੀ।
ਢੀਂਡਸਾ ਸਾਹਿਬ ਨਾਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋਈ?
ਨਹੀਂ, ਪੰਜਾਬ ਦੇ ਮੁੱਦੇ ਉਹਨਾਂ ਨੂੰ ਪਤਾ, ਮੈਨੂੰ ਨਹੀਂ ਸਮਝ ਆਉਂਦੇ। ਮੈਂ ਤਾਂ ਬੇਸਿਕਲੀ ਆਰਟਿਸਟ ਆ। ਉਹ ਕਹਿੰਦੇ ਹੁੰਦੇ ਤੂੰ, ਮੈਂ ਖੁਦ ਵੀ ਆਪਣੇ ਬਾਰੇ ਕਹਿੰਦਾ ਕਿ ਮੈਂ ਆਰਟਿਸਟ ਹਾਂ ਬੇਸਿਕਲੀ, ਮੈਨੂੰ ਸਿਆਸਤ ਦਾ ਨਹੀਂ ਪਤਾ। ਉਂਝ ਸਾਡੇ ਵਰਗੇ ਲੋਕ ਵੀ ਭਰਤੀ ਹੋਏ ਹੁੰਦੇ ਆ।
ਆਰਟਿਸਟਾਂ ਨੂੰ ਵੀ ਘਾਟਾ ਪਿਆ ਫਿਲਮ ਇੰਡਸਟਰੀ ਦੀ ਗੱਲ ਕੀਤੀ ਜਾਵੇ।
ਹਾਂਜੀ।
ਕੁਝ ਸਿੱਖਣ ਦੀ ਲੋੜ ਸੀ।
ਸਿੱਖ ਇਹੋ ਜਿਹੇ ਬੰਦੇ ਆਪਣੇ ਆਪ ਵਿੱਚ ਇੱਕ ਇੰਸਟੀਚਿਊਟ ਹੁੰਦੇ ਨੇ। ਸਰਦਾਰ sukhdevsinghdhindsa ਸਾਹਿਬ ਦੇ ਚਰਨਾਂ 'ਚ ਬਹਿਣਾ, ਉਹਨਾਂ ਦੇ ਨਾਲ ਬਹਿਣਾ, ਆਪਣੇ ਆਪ ਹੀ ਉਹਨਾਂ ਕੋਲੋਂ ਵਾਈਬਸ ਔਰ ਸਿੱਖਿਆ ਦਾ ਇੱਕ ਗੱਲਾਂ ਮਿਲਦੀਆਂ ਸੀ।